ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਰਾਤ ਦੀ ਆਪਾਂ ਗੱਲ ਕਰਨੀ ਹੈ ਇਸ ਵੀਡੀਓ ਦੇ ਵਿੱਚ। ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ ਜੀ। ਅੱਜ ਜਿਹੜਾ ਪੰਜਾਬ ਦੇ ਵਿੱਚ ਕਹਿ ਲਈਏ ਕਿ ਮਾਲਵਾ ਖੇਤਰ ਹੈ, ਭਾਵੇਂ ਮਾਝਾ ਖੇਤਰ ਹੈ, ਦੁਆਬਾ ਹੈ, ਕੇਂਦਰੀ ਮਾਲਵਾ, ਪੂਰਬੀ ਮਾਲਵਾ, ਸਾਰੇ ਖੇਤਰਾਂ ਦੇ ਵਿੱਚ ਅੱਜ ਜੰਮ ਕੇ ਜਿਹੜਾ ਜਾਂ ਮੀਂਹ ਵੇਖਣ ਨੂੰ ਮਿਲਿਆ। ਹਾਲਾਂਕਿ ਕੁਝ ਖੇਤਰਾਂ ਦੇ ਵਿੱਚ ਮੀਂਹ ਘੱਟ ਵੀ ਰਿਹਾ, ਪਰ ਕੁਝ ਖੇਤਰਾਂ ਦੇ ਵਿੱਚ ਤਗੜੇ ਤਾਬੜਤੋੜ ਮੀਂਹ ਵੀ ਦਰਜ ਹੋਏ ਨੇ। ਉਹ ਖਾਸ ਕਰ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਬਠਿੰਡਾ, ਫਾਜ਼ਿਲਕਾ, ਫਰੀਦਕੋਟ, ਅਬੋਹਰ, ਮੋਗਾ ਹੋ ਗਿਆ, ਮਾਨਸਾ ਹੋ ਗਿਆ, ਸੰਗਰੂਰ ਹੋ ਗਿਆ, ਮਲੇਰਕੋਟਲਾ ਹੋ ਗਿਆ। ਕੁਝ ਖੇਤਰ ਐਸੇ ਨੇ ਜਿੱਥੇ ਭਾਰੀ ਮੀਂਹ ਵੀ ਜਿਹੜੇ ਆ ਦਰਜ ਹੋਏ ਨੇ। ਇਸ ਵੇਲੇ ਦੀਆਂ ਤਸਵੀਰਾਂ ਦੇਖਦੇ ਹਾਂ ਤੇ ਜਿਹੜਾ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ ਕਿ ਇਹ ਮੀਂਹ ਕਿਉਂ ਦਰਜ ਹੋ ਰਹੇ ਨੇ। ਮੌਨਸੂਨ ਤਾਂ ਚਲੋ ਐਕਟਿਵ ਹੈ ਹੀ ਹੈ, ਜਿਹੜਾ LPA ਬਣਿਆ ਹੋਇਆ, ਯਾਨੀ ਕਿ ਘੱਟ ਦਬਾਅ ਦਾ ਖੇਤਰ, ਉਹਦੇ ਸਦਕਾ ਇਹ ਮੀਂਹ ਅੱਜ ਦਰਜ ਹੋ ਰਹੇ ਨੇ ਤੇ ਆਉਂਦੇ ਕਹਿ ਲਈਏ ਕਿ 36 ਘੰਟਿਆਂ ਤੱਕ ਇਹ ਮੀਂਹ ਦਰਜ ਹੋਣਗੇ, ਹਾਲੇ ਹੋਰ ਵੀ ਮੀਂਹ ਲੱਗਣਗੇ। ਸੋ ਜਿਹੜਾ LPA ਬਣਿਆ ਹੋਇਆ ਇਸ ਵਕਤ, ਉਹ ਜੈਪੁਰ ਸ਼ਹਿਰ ਦੇ ਉੱਤੇ ਬਣਿਆ ਹੋਇਆ, ਜਿੱਥੇ ਅਸੀਂ ਲਾਲ ਲਕੀਰ ਖਿੱਚ ਰਹੇ ਹਾਂ, ਇੱਥੇ ਬਣਿਆ ਹੋਇਆ। ਸੋ ਇਹ LPA ਯਾਨੀ ਕਿ ਘੱਟ ਦਬਾਅ ਦੇ ਖੇਤਰ ਸਦਕਾ ਜਿਹੜੀ ਬੱਦਲਵਾਈ ਆ, ਉਹ ਇਸ ਡਾਇਰੈਕਸ਼ਨ ਦੇ ਵਿੱਚ ਇੱਥੇ ਤੱਕ ਜਿਹੜੀ ਆ ਪਹੁੰਚ ਕਰ ਰਹੀ ਆ, ਯਾਨੀ ਕਿ ਪਹਾੜਾਂ ਤੱਕ ਵੀ ਇਹ ਸਿਸਟਮ ਹੈ ਜਿਹੜਾ ਮੀਂਹ ਦਰਜ ਕਰਾ ਰਿਹਾ। ਸੋ ਆਉਂਦੇ ਜਿਹੜੇ 12 ਘੰਟੇ ਨੇ, ਭਾਵੇਂ ਅੱਜ ਰਾਤ ਦੇ ਨੇ, ਅੱਜ ਰਾਤ ਵੀ ਮੀਂਹ ਦਰਜ ਹੋਣਗੇ, ਕਿਤੇ ਕਿਤੇ ਹਲਕੀ ਬੂੰਦਾਬਾਂਦੀ, ਕਿਤੇ ਦਰਮਿਆਨੇ, ਕਿਤੇ ਭਾਰੀ ਮੀਂਹ ਵੀ ਦਰਜ ਹੋ ਸਕਦੇ ਨੇ। ਕੱਲ੍ਹ ਤੜਕੇ ਸਵੇਰੇ ਮੁੜ ਤੋਂ ਬੱਦਲ ਬਣਨਗੇ, ਹੋ ਸਕਦਾ ਮਾਲਵੇ ਖੇਤਰ ਦੇ ਵਿੱਚ ਬਣਨ, ਹੋ ਸਕਦਾ ਮਾਝੇ ਵੱਲ। ਕੱਲ੍ਹ ਤੋਂ ਸਵੇਰੇ ਫਿਰ ਤੋਂ ਮੀਂਹ ਦੇ ਆਸਾਰ ਨੇ। ਕੱਲ੍ਹ ਵੀ ਜਿਹੜਾ ਦਿਨ ਹੋਏਗਾ ਮੀਂਹ ਵਾਲਾ ਹੀ ਹੋਏਗਾ। ਪਰਸੋਂ ਕੱਲ੍ਹ ਦੀ ਰਾਤ ਜਿਹੜੀ ਹੋਏਗੀ, ਉਹ ਵੀ ਮੀਂਹ ਵਾਲੀ ਹੋਏਗੀ, ਯਾਨੀ ਕਿ ਅੱਜ ਦੀ ਰਾਤ ਵੀ ਮੀਂਹ ਦੇ ਆਸਾਰ ਨੇ, ਕੱਲ੍ਹ ਦਿਨ ਦੇ ਵਿੱਚ, ਕੱਲ੍ਹ ਰਾਤ ਨੂੰ ਵੀ ਮੀਂਹ ਦੇ ਆਸਾਰ ਨੇ। ਜਦੋਂ ਤੱਕ ਇਹ ਸਰਕੂਲੇਸ਼ਨ ਹੈ ਜਿਹੜਾ ਚੱਕਰਵਾਤ ਜਿਹੜਾ ਬਣਿਆ ਹੋਇਆ ਘੱਟ ਦਬਾਅ ਦਾ ਖੇਤਰ ਅੱਗੇ ਨਹੀਂ ਲੰਘ ਜਾਂਦਾ। ਸੋ ਇਹਨੇ ਲੰਘਣਾ ਕਿੱਥੋਂ ਆ ਜੀ, ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਜੈਪੁਰ ਤੋਂ ਅੱਗੇ ਲੰਘਦੇ ਹੋਏ ਬੀਕਾਨੇਰ ਹੋ ਗਿਆ, ਜੈਸਲਮੇਰ ਹੋ ਗਿਆ, ਬਾੜਮੇਰ ਹੋ ਗਿਆ ਅਤੇ ਸ਼੍ਰੀ ਗੰਗਾ ਨਗਰ ਦੇ ਲਾਗੇ ਇਹਨੇ ਅੱਗੇ ਕੂਚ ਕਰ ਜਾਣਾ ਲਹਿੰਦੇ ਵੱਲ ਨੂੰ। ਅਤੇ ਜਦੋਂ ਇਹਨੇ ਸ਼੍ਰੀ ਗੰਗਾ ਨਗਰ ਦੇ ਲਾਗੇ ਪਹੁੰਚਣਾ ਹੈ ਤੇ ਉਦੋਂ ਫਿਰ ਫਾਜ਼ਿਲਕਾ ਹੋ ਗਿਆ, ਫਰੀਦਕੋਟ ਹੋ ਗਿਆ, ਬਠਿੰਡਾ, ਮਾਨਸਾ, ਇਹਨਾਂ ਖੇਤਰਾਂ ਦੇ ਵਿੱਚ ਭਾਰੀ ਮੀਂਹਾਂ ਦੀ ਇੱਕ ਝੱਟ ਹੋਰ ਲੱਗੇਗੀ। ਅਤੇ ਕਦੋਂ ਪਹੁੰਚਦਾ ਇਹ ਅਗਲੇ 12-24 ਘੰਟਿਆਂ ਦੇ ਵਿੱਚ ਇਹਨਾਂ ਖੇਤਰਾਂ ਦੇ ਵਿੱਚ ਲਗਾਤਾਰ ਤਾਬੜਤੋੜ ਮੀਂਹ ਦਰਜ ਹੋਣ ਦੀ ਪੂਰੀ ਸੰਭਾਵਨਾ ਜਿਹੜੀ ਆ ਬਣ ਚੁੱਕੀ ਹੈ ਜੀ। ਅਤੇ ਅੱਜ ਰਾਤ ਵੀ ਕਾਫੀ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ। ਆਸਾਰ ਹੁਣ ਤਗੜੇ ਮੀਂਹ ਦੇ ਨਹੀਂ ਹੈਗੇ ਅੱਜ ਰਾਤ, ਕਿਉਂਕਿ ਅੱਜ ਹੀਟ ਲੱਗੀ ਨਹੀਂ ਆ ਬਹੁਤੀ, ਹਵਾ ਚੱਲ ਰਹੀ ਆ, ਪੂਰਾ ਕਾਫੀ ਰਫਤਾਰ 'ਤੇ ਚੱਲ ਰਿਹਾ ਅਤੇ ਹਲਕੇ ਛਰਾਟੇ, ਹਲਕੇ ਬੂੰਦਾਬਾਂਦੀ, ਕਿਤੇ ਕਿਤੇ ਦਰਮਿਆਨੀ ਝੱਟ ਦੇ ਆਸਾਰ ਅੱਜ ਰਾਤ ਨੂੰ ਬਣੇ ਹੋਏ ਨੇ। ਕੱਲ੍ਹ ਸਵੇਰੇ ਬੱਦਲ ਕਿਹੜੇ ਖੇਤਰਾਂ ਵੱਲ ਬਣਦਾ ਤਗੜੇ ਲੈਵਲ ਦਾ, ਇਹ ਕੱਲ੍ਹ ਅਪਡੇਟ ਤੁਹਾਨੂੰ ਦਿਆਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।